ਨਮਸਕਾਰ, Dainik Savera ਦੇਖਣ ਵਾਲੇ ਦਰਸ਼ਕਾਂ ਨੂੰ ਅਸੀਂ ਉਹ ਦਿਖਾਉਣ ਜਾ ਰਹੇ ਹਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਪਿਤਾ ਮਹਿਰੂਮ ਸਰਦਾਰ ਮਹਿੰਦਰ ਸਿੰਘ, ਸਮਾਣਾ ਦੇ ਨਾਲ ਲੱਗਦਾ ਪਿੰਡ ਹੈ ਭਾਂਡਰਾ। ਭਾਂਡਰਾ ਦੇ ਇਸ ਤੁਹਾਨੂੰ ਬਿਲਡਿੰਗ ਦਿਖਾ ਰਹੇ ਹਾਂ। ਇਸ ਸਕੂਲ ਦੇ ਵਿੱਚ, ਮਿਡਲ ਸਕੂਲ ਥਾ ਕਿਸੇ ਟਾਈਮ ਉਹਨਾਂ ਕੇ ਵਕਤ, ਉਹ ਇੱਥੇ ਭਗਵੰਤ ਮਾਨ ਜੀ ਆਪਣੇ ਪਿਤਾ ਨੂੰ ਛੱਡਣ ਵੀ ਆਉਂਦੇ ਸੀ ਇਸ ਸਕੂਲ ਦੇ ਵਿੱਚ, ਜਿਸ ਟਾਈਮ ਉਹ ਡਿਊਟੀ ਕਰਦੇ ਸਕੂਲ 'ਚ ਪੜ੍ਹਾਉਂਦੇ ਸੀ। ਇੱਥੇ ਦੇਖੋ, ਇਸ ਟਾਈਮ ਇਹ ਬਿਲਡਿੰਗ ਜਿਹੜੀ ਹੈ ਖੰਡਰ ਬਣ ਗਈ ਹੈ। ਮਿਡਲ ਸਕੂਲ ਇੱਥੇ ਹੁੰਦਾ ਸੀ। ਜਿ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਹੈ, ਇੱਥੋਂ ਸਕੂਲ ਤੋਂ ਭਾਵੇਂ ਤਬਦੀਲ ਹੋ ਗਏ, ਦੂਜੇ ਪਾਸੇ ਹਾਈ ਸਕੂਲ ਬਣ ਗਏ, ਲੇਕਿਨ ਅਜੇ ਪਿੰਡ ਦੀ ਬਹੁਤ ਜ਼ਰੂਰਤਾਂ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਪਿਤਾ ਨੇ ਇਸ ਸਕੂਲ 'ਚ ਪੜ੍ਹਾਇਆ ਹੋਵੇ, ਇਸ ਪਿੰਡ 'ਚ ਪੜ੍ਹਾਇਆ ਹੋਵੇ, ਉਸ ਪਿੰਡ ਦੇ ਵਿੱਚ ਕੀ ਕੀ ਜ਼ਰੂਰਤਾਂ ਹੈ। ਔਰ ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਥੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਥਾ ਸਰਦਾਰ ਮਹਿੰਦਰ ਸਿੰਘ ਦੇ, ਕਿ ਬਲਬੋੜੇ ਕਿਸ ਤਰ੍ਹਾਂ ਦੇ ਸੁਭਾਅ ਕੇ ਥੇ, ਕਿਸ ਤਰ੍ਹਾਂ ਬੱਚਿਆਂ ਨੂੰ ਪਿਆਰ ਕਰਦੇ ਸੀ। ਹਾਂਜੀ, ਕੀ ਨਾਮ ਤੁਹਾਡੇ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਮ?
ਗੁਰਜੀਤ ਹੈ ਜੀ।
ਜੀਤ?
ਗੁਰਜੀਤ ਸਿੰਘ ਜੀ।
ਗੁਰਜੀਤ, ਕਿਹੜੇ ਪਿੰਡ ਦੇ ਹੋ?
ਭਾਨਰੇ ਜੀ।
ਅੱਛਾ, ਸਰਦਾਰ ਮਹਿੰਦਰ ਸਿੰਘ ਕਿਸ ਤਰ੍ਹਾਂ ਦਾ ਸੁਭਾਅ ਥਾ ਉਹਨਾਂ ਦਾ?
ਵਧੀਆ ਸੀ ਸਰ ਜੀ ਸੁਭਾਅ ਉਹਨਾਂ ਦਾ, ਕੋਈ ਉਹ ਨਹੀਂ ਸੀ ਚੰਗਾ।
ਕੀ ਸਬਜੈਕਟ ਪੜ੍ਹਾਉਂਦੇ ਤੁਹਾਨੂੰ?
ਮੈਥ ਪੜ੍ਹਾਉਂਦੇ ਸੀ ਜੀ।
ਮੈਥ। ਮੈਥ ਵਾਲੇ ਕੁੱਟਦੇ ਕੁੱਟਦੇ ਤੇ ਨਹੀਂ ਥੇ?
ਹੂੰ। ਨਹੀਂ ਸਰ ਜੀ, ਐਂ ਨਹੀਂ, ਬਿਨਾਂ ਮਤਲਬ ਤੋਂ ਕੁਛ ਨਹੀਂ ਕਹਿੰਦੇ ਤੇ ਉਹ ਕੁਛ।
ਅੱਛਾ, ਵਧੀਆ ਥਾ, ਖੂਬ ਪੜ੍ਹਾਇਆ।
ਹਾਂ, ਵਧੀਆ ਸਭ ਖੂਬ ਪੜ੍ਹਾਇਆ ਜੀ।
ਬੱਚੇ ਕਿੱਥੇ ਪਹੁੰਚ ਗਏ ਹੋਣਗੇ ਪੜ੍ਹੇ ਹੋਏ?
ਹਾਂ, ਵਿੱਚ ਬਾਹਰ ਵੀ ਪਹੁੰਚ ਗਏ ਜੀ ਉਹਨਾਂ ਦੇ ਪੜ੍ਹਾਏ ਵੇ ਬੱਚੇ, ਵਿੱਚ ਨੌਕਰੀਆਂ 'ਤੇ ਵੀ ਲੱਗ ਗਏ ਜੀ।
ਹੂੰ।
ਕੋਈ ਕਿਸੇ ਨੂੰ ਕੋਈ ਉਹ ਨਹੀਂ ਕਰਦੇ ਤੇ ਸਮਾਂ 'ਤੇ ਚੰਗਾ ਉਹ ਕਰਦੇ ਤੇ ਜੀ ਵਧੀਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੇ ਪਿਤਾ ਵੱਲੋਂ ਜਿਹੜੇ ਬੱਚੇ ਪੜ੍ਹਾਏ, ਵਿਦੇਸ਼ਾਂ ਚਲੇ ਗਏ, ਨੌਕਰੀਆਂ ਮਿਲ ਗਈਆਂ ਸਰਕਾਰੀਆਂ। ਤੁਹਾਡਾ ਕੀ ਨਾਮ ਜੀ?
ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਸਿੰਘ ਜੀ, ਭਾਂਡਰੇ ਤੋਂ ਹੀ ਹੋ?
ਭਾਨਰਾ ਜੀ।
ਕੀ ਕਹੋਗੇ ਤੁਸੀਂ ਸਰਦਾਰ ਮਹਿੰਦਰ ਸਿੰਘ ਜਿਹੜੇ ਪੜ੍ਹਾਉਂਦੇ ਸੀ ਇੱਥੇ?
ਬਹੁਤ ਠੀਕ ਪੜ੍ਹਾਉਂਦੇ ਰਹੇ ਜੀ, ਐਨ ਵਧੀਆ।
ਹੂੰ।
ਮੈਨੂੰ ਮਿਲਦੇ ਵੀ ਤੇ ਜੀ। ਇਹੀ
ਅੱਜ ਕੀ ਜ਼ਰੂਰਤ ਹੈ ਪਿੰਡ ਨੂੰ, ਕੀ ਜ਼ਰੂਰਤ ਹੈ? ਮੁੱਖ ਮੰਤਰੀ ਬਣ ਗਿਆ ਬੇਟਾ ਉਹਨਾਂ ਦਾ।
ਜ਼ਰੂਰਤ ਤਾਂ ਇਹੀ ਹੈ ਜੀ, ਜਿਵੇਂ ਹੁਣ ਡਿਸਪੈਂਸਰੀ ਹੋ ਜਾਵੇ ਜਾਂ ਹੋਰ ਸੁਬਹ ਸੁਵਿਧਾ ਕੇਂਦਰ ਹੋ ਜਾਵੇ, ਅਸੀਂ ਇਹੀ ਮੰਗ ਭਾਲਦੇ ਹਾਂ।
ਹੂੰ ਹੂੰ। ਇੱਥੇ ਇੱਕ ਹੋਰ ਵਿਦਿਆਰਥੀ ਹੈ ਜਿਹੜਾ ਉਹਨਾਂ ਤੋਂ ਪੜ੍ਹਿਆ ਸਰਦਾਰ ਮਹਿੰਦਰ ਸਿੰਘ ਤੋਂ ਮਰਹੂਮ। ਇਸ ਟਾਈਮ ਜਿਹੜੇ ਸਰਦਾਰ ਮਹਿੰਦਰ ਸਿੰਘ ਹੈ, ਉਹਨਾਂ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ ਹੈ।
ਜੀ ਸਰ।
ਇਸ ਪਿੰਡ ਵਾਸਤੇ ਤੁਸੀਂ ਪੜ੍ਹੇ ਹੋ, ਕੀ ਹੋਣਾ ਚਾਹੀਦਾ? ਤੁਸੀਂ ਪੜ੍ਹੇ, ਕਿਸ ਤਰ੍ਹਾਂ ਸੁਭਾਅ ਥਾ ਉਹਨਾਂ ਦਾ?
ਬਹੁਤ ਵਧੀਆ ਸੁਭਾਅ ਸੀਗਾ ਸਰ।
ਕਿਹੜਾ ਸਬਜੈਕਟ ਪੜ੍ਹਾਇਆ ਤੁਹਾਨੂੰ ਉਹਨਾਂ ਨੇ?
Math sir.
Math.
ਜੀ।
ਕਿੰਨੇ ਨੰਬਰ ਆਏ ਤੁਹਾਡੇ ਉਸ ਟਾਈਮ?
ਉਦੋਂ ਤਾਂ ਵਧੀਆ ਹੁੰਦੇ ਸੀਗੇ, ਜਦੋਂ ਤੋਂ ਉਹ ਚਲੇ ਗਏ ਬਾਅਦ 'ਚੋਂ ਫਿਰ ਫੇਲ ਹੀ ਹੁੰਦੇ ਆਏ ਜੀ ਮੈਥ 'ਚੋਂ।
ਅੱਛਾ, ਜਦ ਤੱਕ ਉਹ ਰਹੇ ਉਹਨਾਂ ਚੰਗਾ ਪੜ੍ਹਾਇਆ ਤੁਹਾਨੂੰ।
ਹਾਂ ਜੀ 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 ਬਹੁਤ।
ਨੰਬਰ ਕਿੰਨੇ ਆਏ?
ਉਦੋਂ ਤਾਂ ਵਧੀਆ ਹੁੰਦੇ ਸੀਗੇ ਜੀ।
ਪੂਰੇ?
ਹਾਂ ਜੀ ਹਾਂ।
ਉਹਨਾਂ ਕੇ ਬੱਚੇ ਜਿਹੜੇ ਪੜ੍ਹਾਏ ਹੈ, ਅੱਜ ਕਿੱਥੇ ਤੱਕ ਪਹੁੰਚ ਗਏ ਹੈ?
ਬਹੁਤ ਵਧੀਆ ਸਰ, ਕੋਈ ਸਰਕਾਰੀ ਨੌਕਰੀ 'ਤੇ ਆ ਸਰ, ਬਾਹਰ ਪੀ ਆਰ ਨੇ ਜੀ।
ਹੂੰ।
ਹਾਂ ਜੀ ਹਾਂ, ਵਿਦੇਸ਼, ਕੋਈ ਕੈਨੇਡਾ ਸਰ, ਕੋਈ ਅਮਰੀਕਾ ਜੀ।
ਵਿਦੇਸ਼ਾਂ ਚਲੇ ਗਏ। ਕਿਹੜੇ ਕਿਹੜੇ ਦੇਸ਼ਾਂ 'ਚ ਗਏ ਹੈ?
ਜੀ ਜੀ, ਕੋਈ ਆਸਟ੍ਰੇਲੀਆ ਜੀ। ਬਹੁਤ ਵਧੀਆ ਸੁਭਾਅ ਸੀਗਾ ਜੀ।
ਅੱਜ ਕੀ ਮੰਗ ਹੈ ਤੁਸੀਂ ਉਹਨਾਂ ਦੇ ਪੁੱਤ ਜਿਹੜਾ ਬੇਟਾ ਉਹਨਾਂ ਮੁੱਖ ਮੰਤਰੀ ਪੰਜਾਬ ਦਾ, ਕੀ ਪਿੰਡ ਵਾਸਤੇ ਮੰਗਦੇ ਹੋ?
ਪਿੰਡ ਵਾਸਤੇ ਜੀ ਕੋਈ ਸਾਡੇ ਪਿੰਡ ਦੀ ਕੋਈ ਸਹੂਲਤ, ਕੋਈ ਸੇਵਾ ਕੇਂਦਰ ਲਾ ਲਓ ਜੀ, ਜੇ ਸਕੂਲ ਸਾਡਾ ਪਿਆ ਸਾਨੂੰ ਵੀ ਯਾਦ ਰਿਹਾ ਕਰੂ ਵੀ ਸਾਡੇ ਹਾਂ ਜੀ ਇੱਥੇ ਅਤੇ ਸਕੂਲ ਬਣ ਜੇ ਜਾਂ ਤੇ ਪਲੱਸ ਟੂ ਦਾ, ਜਾਂ ਕੋਈ ਡਿਸਪੈਂਸਰੀ ਹੋ ਗਈ, ਕੋਈ ਦੂਜ ਹੋਰ ਸੇਵਾ ਕੇਂਦਰ ਵਗੈਰਾ ਕੁਛ ਇੱਦਾਂ ਦਾ ਬਣ ਜੇ, ਸਾਨੂੰ ਬਾਹਰ ਜਾਣਾ ਪੈਂਦਾ ਜੀ ਇਹ ਚੀਜ਼ਾਂ ਵਾਸਤੇ।
ਮੈਡੀਕਲ ਸੁਵਿਧਾ ਕੇਂਦਰ ਬਣ ਜੇ, ਮੈਡੀਕਲ ਸੁਵਿਧਾ ਵਾਸਤੇ ਮੁਹੱਲਾ ਕਲੀਨਿਕ ਬਣ ਜੇ। ਔਰ ਇੱਥੇ ਸਾਬਕਾ ਸਰਪੰਚ ਵੀ ਖੜੇ ਹੈ। ਹਾਂ ਗੁਰਪਿਆਰ ਜੀ, ਕੀ ਕਹੋਗੇ ਤੁਸੀਂ?
ਹਾਂਜੀ ਸਰ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪਿੱਛੇ ਅਸੀਂ ਇੱਕ ਰਿਕੁਐਸਟ ਲੈ ਕੇ ਗਏ ਸੀ ਜੀ ਇਸ ਅੱਡੇ ਬਾਰੇ, ਕਿਉਂਕਿ ਲੜਕੀਆਂ ਜੋ ਪੜ੍ਹਨ ਜਾਂਦੀਆਂ ਸੀ ਅਤੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ ਆਲੇ ਦੁਆਲੇ ਜੀ। ਅਤੇ ਇਸ ਥਾਂ 'ਤੇ ਮਤਲਬ ਕਿ ਕੋਈ ਮੁਹੱਲਾ ਕਲੀਨਿਕ ਬਣਾਇਆ ਜਾਵੇ, ਠੀਕ ਹੈ ਜੀ।
ਇਸ ਥਾਂ ਤੇ ਕੀ ਬਣਨਾ ਚਾਹੀਦਾ ਜਿਹਨੂੰ ਜਿਹੜੇ ਖੰਡਰ?
ਕੋਈ ਹੋਰ ਵੀ ਕੋਈ ਪਿੰਡ ਦੇ ਵਿੱਚ ਵਾਸਤੇ ਕੋਈ ਵਧੀਆ ਚੀਜ਼, ਡਿਸਪੈਂਸਰੀ ਵਗੈਰਾ ਕੋਈ ਲਿਆਂਦੀ ਜਾਵੇ ਜੀ, ਕਿਉਂਕਿ ਬਾਹਰੋਂ ਇੱਕ ਹਫ਼ਤੇ ਦੇ ਵਿੱਚ ਡਾਕਟਰ ਆਉਂਦੇ ਨੇ ਜੀ। ਵੱਡਾ ਪਿੰਡ ਆ ਜੀ, ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਕਿਉਂਕਿ ਟਕੜੱਬਾ ਡਿਸਪੈਂਸਰੀ ਪੈਂਦੀ ਹੈ ਸਾਨੂੰ, ਉੱਥੋਂ ਹਫ਼ਤੇ ਦੇ ਵਿੱਚ ਦੀ ਇੱਕ ਦੋ ਦਿਨ ਹੀ ਰੱਖਿਆ ਹੋਇਆ ਜੀ ਟਾਈਮ।
ਮਮਤਾ ਹੈ ਜੀ ਮੇਰੀ। ਅਸੀਂ ਇਹ ਮੰਗ ਕਰਦੇ ਹਾਂ ਜੀ, ਇੱਕ ਤਾਂ ਸਾਡੇ ਸਕੂ ਪਿੰਡ 'ਚ ਜੀ ਬਾਰ੍ਹਵੀਂ ਤੱਕ ਦਾ ਜੀ ਸਕੂਲ ਚਾਹੀਦਾ ਜੀ ਸਾਡੇ ਬੱਚਿਆਂ ਨੂੰ, ਕਿਉਂ ਬਾਹਰੋਂ ਆਉਣ ਜਾਣ ਦੀ ਉਹ ਹੁੰਦੀ ਹੈ ਜੀ, ਦਿੱਕਤ ਆਉਂਦੀ ਹੈ ਜੀ।
ਹੂੰ ਨਾਲ ਖੜਦੇ ਤੁਸੀਂ? ਹਾਂ।
ਇੱਕ ਸਾਡੇ ਪਿ- ਪਿੰਡ 'ਚ ਡਿਸਪੈਂਸਰੀ ਹੋਣੀ ਚਾਹੀਦੀ ਹੈ ਜੀ, ਡਿਸਪੈਂਸਰੀ ਜ਼ਰੂਰੀ ਹੈ ਜੀ।
ਹੂੰ
ਅੱਛਾ, ਇੱਕ ਆਉਣ ਜਾਣ ਦੀ ਦਿੱਕਤ ਆਉਂਦੀ ਆ ਜੀ ਬੱਚਿਆਂ ਨੂੰ, ਬੱਸਾਂ ਨਹੀਂ ਖੜ੍ਹਦੀਆਂ।
ਬੱਸਾਂ ਖੜਦੀਆਂ?
ਹਾਂਜੀ, ਇਹ ਦਿੱਕਤ ਆ ਜੀ।
ਅੱਛਾ।
ਇੱਕ ਜਿਹੜੇ ਬੱਚੇ, ਗਰੀਬ ਬੱਚੇ ਨਾ ਉੱਥੇ ਭੱਠੇ ਤੋਂ ਆਉਂਦੇ ਨੇ, ਉਹਨਾਂ ਨੂੰ ਸਹੂਲਤ ਹੋਵੇ, ਸੁਵਿਧਾ ਕੇਂਦਰ ਬਣਨਾ ਚਾਹੀਦਾ ਉਰੇ।
ਹਾਂ, ਸੇਵਾ ਕੇਂਦਰ, ਇੱਕ ਬੱਚਿਆਂ ਨੂੰ ਖੇਡਾਂ ਦਾ ਮੈਦਾਨ ਚਾਹੀਦਾ ਜੀ। ਬੱਚੇ ਜਿਹੜੇ ਅੱਜ ਕੱਲ੍ਹ ਆਪਣੀ ਨਵੀਂ ਪੀੜ੍ਹੀ ਹੈ ਜੀ, ਨਸ਼ੇ ਦੇ ਉਹਦੇ ਵਿੱਚ ਪੈ ਰਹੀ ਹੈ ਜੀ, ਉਹਨਾਂ ਤੋਂ ਨਸ਼ਾ ਮੁਕਤ ਕਰਾਉਣਾ ਚਾਹੀਦਾ ਜੀ।
ਹੂੰ ਖੇਡ ਖੇਡ ਦਾ ਮੈਦਾਨ ਜ਼ਰੂਰੀ ਹੈ।
ਆਪਣੇ ਖੇਡ ਦਾ ਮੈਦਾਨ ਜ਼ਰੂਰੀ ਆ ਜੀ, ਜਿੰਮ ਹੋਣਾ ਆਪਣੇ ਬੱਚ ਉਰੇ, ਯੋਗੇ ਵਗੈਰਾ, ਇਸ ਤਰ੍ਹਾਂ ਕੀ ਸਾਰੀ ਸਹੂਲਤਾਂ ਸਾਨੂੰ ਆਪਣੇ ਪਿੰਡ 'ਚ ਚਾਹੀਦੀਆਂ ਜੀ।
ਠੀਕ ਹੈ।
ਅਸੀਂ ਇਹੀ ਪ੍ਰਧਾਨ ਮੁੱਖ ਮੰਤਰੀ ਤੋਂ ਆਪਣੀ ਮੰਗ ਕਰਦੇ ਹਾਂ ਜੀ, ਸਾਡੇ ਪਿੰਡ 'ਚ ਕੋਈ ਸਹੂਲਤ ਨਹੀਂ ਹੈਗੀ ਜੀ।
ਕੋਈ ਸਹੂਲਤ।
ਜਸਵੀਰ ਕੌਰ ਸਰ, ਪਿੰਡ ਭਾਨਾਰਾ ਤੋਂ ਜੀ। ਅਸੀਂ ਚਾਹੁੰਦੇ ਹਾਂ ਜੀ ਵੀ ਸਾਡਾ ਭਗਵੰਤ ਮਾਨ ਸਰ ਦੇ ਫਾਦਰ ਸਾਹਿਬ ਸਾਡੇ ਪਿੰਡ ਦੇ ਪਿੰਡ 'ਚ ਪੜ੍ਹਾ ਕੇ ਗਏ ਨੇ, ਵਧੀਆ ਵਧੀਆ ਪੜ੍ਹਾਇਆ ਜੀ ਉਹਨਾਂ ਨੇ, ਵੀ ਸਾਡੇ ਸਕੂਲ 'ਚ ਸਕੂਲ ਦੀਆਂ ਵਧੀਆ ਸੁਵਿਧਾਵਾਂ ਹੋਣ, ਸਾਡਾ ਸਕੂਲ ਅੱਗੇ ਉਹ ਹੋਵੇ, ਪਲੱਸ ਟੂ ਤੱਕ ਬਣੇ, ਬੱਚਿਆਂ ਨੂੰ ਹੋਰ ਸੁਵਿਧਾਵਾਂ ਦਿੱਤੀਆਂ ਹੋ ਸਕੇ ਤਾਂ ਸਾਡੇ ਸਕੂਲ 'ਚ ਡਿਸਪੈਂਸਰੀ ਵੀ ਬਣੇ ਵੀ ਵਧੀਆ।
ਪੜਾਇਆ। ਇਲਾਜ ਲਈ ਡਿਸਪੈਂਸਰੀ
ਬਜ਼ੁਰਗ ਨੇ ਜਿਵੇਂ ਹੁਣ, ਉਹਨਾਂ ਨੂੰ ਦਿੱਕਤ ਆਉਂਦੀ ਹੈ, ਹੋਸਪਿਟਲ ਬਣ ਜਾਵੇ ਜਾਂ ਡਿਸਪੈਂਸਰੀ ਏ ਬਣ ਜਾਵੇ, ਹੈ ਨਾ।
ਬੱਚਿਆਂ ਵਾਸਤੇ।
ਬੱਚਿਆਂ ਵਾਸਤੇ ਸਟੇਡੀਅਮ ਬਣ ਜਾਵੇ ਸਰ।
ਪੰਜਾਬ ਦੇ ਮੁੱਖ ਮੰਤਰੀ ਦੇ ਪਿਤਾ ਇੱਥੇ ਪੜ੍ਹਾਉਂਦੇ ਸੀ, ਪਿੰਡ ਵਾਸੀ ਮੰਗ ਕਰ ਰਹੇ ਅੱਜ ਉਹਨਾਂ ਦਾ ਬੇਟਾ ਮੁੱਖ ਮੰਤਰੀ ਪੰਜਾਬ ਬਣ ਗਿਆ ਹੈ। ਸਾਡੇ ਪਿੰਡ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ, ਸਰਦਾਰ ਮਹਿਰੂਮ ਮਹਿੰਦਰ ਸਿੰਘ ਦੀ ਯਾਦ ਦੇ ਵਿੱਚ ਕੋਈ ਚੰਗੀ ਚੀਜ਼ ਦਿੱਤੀ ਜਾਵੇ, ਸੁਵਿਧਾ ਕੇਂਦਰ ਬਣੇ, ਮੁਹੱਲਾ ਕਲੀਨਿਕ ਬਣੇ, ਕਈ ਤਰ੍ਹਾਂ ਦੀਆਂ ਸੁਵਿਧਾਵਾਂ ਪਿੰਡ ਵਾਸੀਆਂ ਨੂੰ ਮਿਲੇ, ਕੋਈ ਲਾਇਬ੍ਰੇਰੀ ਬਣ ਸਕਦੀ ਹੈ ਨੌਜਵਾਨਾਂ ਲਈ। ਇਸ ਤਰ੍ਹਾਂ ਮੰਨ ਲਓ ਕਈ ਚੀਜ਼ਾਂ ਦੀ ਮੰਗ ਪਿੰਡ ਵਾਸੀਆਂ ਵੱਲੋਂ ਉੱਠੀ ਹੈ ਔਰ ਪਿੰਡ ਦੀ ਨੁਹਾਰ ਬਦਲੀ ਜਾਵੇ ਤਾਂ ਕਿ ਇਹ ਪਿੰਡ ਵੀ ਇੱਕ ਪੰਜਾਬ ਦੇ ਨਕਸ਼ੇ ਤੇ ਆ ਸਕੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।